ਜੀ, ਮੇਰਾ ਨਾਮ ਹਰਮਿੰਦਰ ਕੌਰ ਆ, ਪਿੰਡ ਚੀਮਨੇ ਤੋਂ।
ਚੀਮਨੇ, ਜ਼ਿਲ੍ਹਾ ਕਿਹੜਾ ਆਪਣਾ?
ਆਪਣਾ ਜਗਰਾਉਂ ਵੱਜਦਾ ਜ਼ਿਲ੍ਹਾ।
ਜਗਰਾਉਂ ਤਹਿਸੀਲ ਹੈ, ਜ਼ਿਲ੍ਹਾ ਲੁਧਿਆਣਾ ਨਾ ਆਪਣਾ?
ਜ਼ਿਲ੍ਹਾ ਲੁਧਿਆਣਾ, ਹਾਂਜੀ।
ਠੀਕ ਹੈ, ਠੀਕ ਹੈ। ਤੁਸੀਂ ਬੋਡੀ ਸਰਵਿਸ ਯੂਜ਼ ਕੀਤਾ, ਤੁਹਾਨੂੰ ਕੀ ਕੀ ਪ੍ਰੋਬਲਮ ਸੀਗੀਆਂ ਪਹਿਲਾਂ ਜਦੋਂ ਤੁਸੀਂ ਬੋਡੀ ਸਰਵਿਸ ਨਹੀਂ ਯੂਜ਼ ਕੀਤਾ ਸੀ, ਕੀ ਦਿੱਕਤਾਂ ਸੀਗੀਆਂ?
ਜੀ, ਮੈਨੂੰ ਇੱਕ ਤਾਂ ਰੋਟੀ ਖਾਂਦੀ ਸੀ, ਦਿਮਾਗ ਨੂੰ ਚੜ੍ਹ ਜਾਂਦੀ, ਸਿਰ ਨੂੰ ਬਿਮਾਰੀ ਚੜ੍ਹ ਜਾਂਦੀ ਸੀ।
ਠੀਕ ਹੈ ਜੀ।
ਫਿਰ ਇੱਕ ਜਦੋਂ ਕੋਈ ਗੋਲੀ ਖਾਣੀ ਹੈ, ਮੈਨੂੰ ਸਕਿਨ ਪ੍ਰੋਬਲਮ ਹੋ ਗਈ ਸੀਗੀ, ਮੇਰੇ ਖਾਰਸ਼ ਹੁੰਦੀ ਸਾਰੀ ਸਾਰੀ ਰਾਤ।
ਠੀਕ ਹੈ।
ਫਿਰ ਸਰੀਰ ਸਾਰਾ ਭਾਰਾ ਹੈਵੀ ਹੈਵੀ ਲੱਗਦਾ ਹੁੰਦਾ ਸੀਗਾ।
ਓਕੇ।
ਤੇ ਹੁਣ ਮੈਨੂੰ ਆਇਆ, ਹੁਣ ਸਰੀਰ ਵੀ ਹੌਲਾ ਲੱਗਦਾ, ਰੋਟੀ ਵੀ ਮੈਂ ਖਾ ਲੈਂਦੀ ਹਾਂ।
ਠੀਕ ਹੈ।
ਤੇ ਖਾਰਸ਼ ਹੁਣ ਮੇਰੇ ਹੁੰਦੀ ਨਹੀਂ ਕੋਈ, ਮੈਂ ਗੋਲੀ ਵੀ ਖਾ ਲਾਂ ਤਾਂ ਵੀ ਠੀਕ ਆ ਹੁਣ ਤਾਂ।
ਹੁਣ ਭੁੱਖ ਵੀ ਲੱਗਦੀ ਤੁਹਾਨੂੰ ਤੇ ਖਾਜ ਵੀ ਨਹੀਂ ਹੁੰਦੀ ਤੁਹਾਡੇ, ਹੈ ਨਾ?
ਹਾਂਜੀ, ਭੁੱਖ ਵੀ ਲੱਗਦੀ ਆ। ਹਾਂਜੀ। ਹਾਂਜੀ, ਨਹੀਂ, ਖਾਜ ਵੀ ਨਹੀਂ ਹੁੰਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕੀ ਕੀ ਦਿੱਕਤਾਂ ਸੀਗੀਆਂ ਆਪਾਂ ਨੂੰ?
ਹੋਰ ਸਰੀਰ 'ਚ ਤੇ ਹਾਂਜੀ, ਸਰੀਰ weight ਵੀਰ ਜੀ ਮੇਰਾ 73 ਕਿਲੋ ਸੀਗਾ ਤੇ ਹੁਣ ਮੇਰਾ weight ਹੈਗਾ ਵਾ 65 ਕਿਲੋ।
ਸਰੀਰ ਤੁਹਾਡਾ ਕਿੰਨਾ ਹਲਕਾ ਹੋਇਆ ਦੱਸੋ ਪਹਿਲਾਂ, weight ਦਾ ਕਿੰਨਾ ਫਰਕ ਪਿਆ? 65 ਕਿਲੋ ਹੈ ਨਾ, 8 ਕਿਲੋ ਤੁਹਾਡਾ ਭਾਰ ਵੀ ਘਟ ਗਿਆ।
ਹਾਂਜੀ। ਹਾਂਜੀ ਹਾਂਜੀ।
ਪਰ ਤੁਸੀਂ ਸਰਵਿਸ ਪੈ ਇੱਕ ਯੂਜ਼ ਕੀਤਾ ਹਜੇ ਤੱਕ, ਹੈ ਨਾ?
ਹਾਂਜੀ ਹਾਂਜੀ, ਹਲੇ ਮੈਂ 25 ਦਿਨ ਹੀ ਖਾਧੀ ਦਵਾਈ ਤੇ ਸਰੀਰ ਮੇਰਾ ਬਹੁਤ ਹੌਲਾ ਹੌਲਾ ਵਾ ਤੇ ਮੇਰਾ ਹੁਣ ਜਿਵੇਂ ਤੁਰਨ ਫਿਰਨ ਨੂੰ ਵੀ ਜੀਅ ਕਰਦਾ।
ਠੀਕ ਹੈ, ਠੀਕ ਹੈ। ਵਧੀਆ ਲੱਗਿਆ ਨਾ ਤੁਹਾਨੂੰ?
ਹਾਂਜੀ, ਵਧੀਆ ਲੱਗਿਆ ਮੈਨੂੰ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿੰਦੇ ਵੀ ਤੁਹਾਡੀ ਵਾਈਫ ਜਿੱਦਾਂ ਹੁਣ ਤੰਦਰੁਸਤ ਹੋਏ ਆ ਵੀ ਇਹਨਾਂ ਨੇ ਯੂਜ਼ ਕੀਤਾ, ਤੁਸੀਂ ਮਹਿਸੂਸ ਕੀ ਕਰਦੇ ਆ?
ਯਾਨੀ ਮੈਨੂੰ ਇਹ ਆ ਵੀ ਲੱਗਦਾ ਵੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਬਿਹਤਰ ਹੈ।
ਠੀਕ ਹੈ ਜੀ।
ਪਹਿਲਾਂ ਨਾਲੋਂ ਜਾਣੀ ਆਪਣੇ ਆਪ ਨੂੰ ਜ਼ਿਆਦਾ ਚੰਗਾ ਮਹਿਸੂਸ ਕਰਦੇ।
ਵਧੀਆ ਲੱਗਦਾ ਨਾ? ਹੁਣ ਤੁਹਾਨੂੰ ਲੱਖਾਂ ਸੋਸ਼ਲ ਮੀਡੀਆ ਤੇ ਦੇਖਣਗੇ ਪਰਿਵਾਰ ਵੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਬੋਡੀ ਸਰਵਿਸ ਬਾਰੇ?
ਹਾਂਜੀ। ਮੈਂ ਇਹੀ ਕਹੂੰਗੀ ਵੀ ਤੁਸੀਂ ਇੱਕ ਵਾਰੀ ਜ਼ਰੂਰ ਵਰਤੋ, ਤੁਸੀਂ ਦੇਖੋ ਸਰੀਰ ਨੂੰ ਫਰਕ ਜ਼ਰੂਰ ਪਊਗਾ। ਮੈਨੂੰ ਵੀ ਬਹੁਤ ਫਰਕ ਪਿਆ ਵਾ।
ਠੀਕ ਹੈ, ਠੀਕ ਹੈ, ਵੀ ਵਰਤੋ ਜ਼ਰੂਰ ਹਾਂ।
ਹਾਂਜੀ ਹਾਂਜੀ, ਜ਼ਰੂਰ ਵਰਤੋ।
ਓਕੇ ਭੈਣ ਜੀ, thank you, ਧੰਨਵਾਦ ਹੈ।
ਹਾਂਜੀ।